ਰਾਣਾ ਸ਼ੂਗਰ ਮਿੱਲ ਵਿੱਚ ਕੰਮ ਕਰਦੇ ਮੁਲਾਜ਼ਮ ਦਾ ਲੁਟੇਰਿਆਂ ਵੱਲੋਂ ਗੋਲੀਆਂ ਮਾਰ ਕੇ ਕਤਲ। ਕਸਬਾ ਕੁਮਾਨ ਦੀ ਨਜ਼ਦੀਕ ਪੈਂਦੇ ਪਿੰਡ ਮਹਿਮਦਪੁਰ ਵਿਖੇ ਅਣਪਛਾਤੇ ਲੁਟੇਰਿਆਂ ਵੱਲੋਂ ਰਾਣਾ ਸ਼ੂਗਰ ਮਿੱਲ ਵਿੱਚ ਕੰਮ ਕਰਦੇ ਮੁਲਾਜ਼ਮ ਦਾ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਕੱਤਰ ਕੀਤੀ ਜਾਣਕਾਰੀ ਅਨੁਸਾਰ ਰਾਮ ਜੀਵਨ ਸ਼ੁਕਲਾ, ਜੋ ਕਿ ਯੂਪੀ ਲਖਨਪੁਰ ਦਾ ਰਹਿਣ ਵਾਲਾ ਹੈ, ਅਤੇ ਇਸ ਦੇ ਨਾਲ ਦਿਨੇਸ਼, ਜੋ ਕਿ ਹਿਮਾਚਲ ਕਾਂਗੜਾ ਦਾ ਰਹਿਣ ਵਾਲਾ ਹੈ, ਦੋਨੋਂ ਆਪਣੇ ਮੋਟਰਸਾਈਕਲ ਤੇ ਰਾਣਾ ਸ਼ੂਗਰ ਮਿੱਲ ਵੱਲੋਂ ਸ਼ਾਮ ਕਰੀਬ ਛੇ ਵਜੇ ਟਕਾਪੁਰ ਤੋਂ ਬੋਲੇਵਾਲ ਅਤੇ ਮਹਿਮਦਪੁਰ ਨੂੰ ਆ ਰਹੇ ਸਨ। ਜਦੋਂ ਉਹ ਬੋਲੇਵਾਲ ਤੋਂ ਮਹਿਮਦਪੁਰ ਵਾਲੇ ਰੋਡ ਤੇ ਪਹੁੰਚੇ ਤਾਂ ਇਹਨਾਂ ਦਾ ਪਿੱਛਾ ਕਰ ਰਹੇ ਤਿੰਨ ਅਣਪਛਾਤੇ ਲੁਟੇਰੇ, ਜਿਨ੍ਹਾਂ ਨੇ ਇਹਨਾਂ ਨੂੰ ਰੋਕ ਲਿਆ, ਔਰ ਜਦੋਂ ਦਿਨੇਸ਼ ਅਤੇ ਰਾਮ ਜੀਵਨ ਸ਼ੁਕਲਾ ਨੇ ਲੁਟੇਰਿਆਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਪਿਸਤੌਲ ਨਾਲ ਦੋ ਫਾਇਰ ਰਾਮ ਜੀਵਨ ਸ਼ੁਕਲਾ ਤੇ ਕੀਤੇ, ਜਿਸ ਵਿੱਚੋਂ ਇੱਕ ਗੋਲੀ ਰਾਮ ਜੀਵਨ ਸ਼ੁਕਲਾ ਦੇ ਮੋਢੇ ਤੇ ਜਾ ਲੱਗੀ।
ਇਹ ਸਰ ਜਿਹੜੇ ਅਹ, ਆਪਣਾ ਕਤਲ ਹੋਇਆ, ਜਿਹੜੀ ਵਾਰਦਾਤ ਹੋਈ ਹੈ,
ਆਓ ਦੇਖਦੇ ਹਾਂ
ਹਾਂਜੀ।
ਇਹ ਕਿਸ ਤਰ੍ਹਾਂ ਹੋਈ ਤੇ ਕਿਵੇਂ ਹੋਈ?
ਚੌਵੀ X seven ਨਿਊਜ਼ ਪੰਜਾਬ ਤੇ ਕੁਮਾਨ ਤੋਂ ਬਿਊਰੋ ਚੀਫ ਬੀਐਸ ਕੈਸੀ ਦੀ ਖਾਸ ਰਿਪੋਰਟ।
ਉਹ ਇਦਾਂ ਸੀਗੇ, ਰਾਣਾ ਸ਼ੂਗਰ ਮਿਲ ਦੇ ਦੋ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਜੀ, ਤੇ ਜਦੋਂ ਉਹ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ ਤੇ ਉੱਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਹੈ, ਜਿਹਤੇ ਇੱਕ ਕਰਮਚਾਰੀ ਦੇ ਗੋਲੀ ਲੱਗ ਗਈ ਹੈ ਜੀ, ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ, ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮਹਿਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ। ਅਸੀਂ ਤੁਰੰਤ ਪੁਲਿਸ ਪਾਰਟੀ ਮੌਕਾ ਤੇ ਪਹੁੰਚ ਕੇ, ਠੀਕ ਹੈ ਜੀ, ਮੌਕੇ ਤੇ ਪਹੁੰਚੀ, ਫਿਰ ਹਸਪੀਟਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਇਹ ਸਰ ਲੁੱਟ ਖੋਹ ਦੀ ਹੋਈ ਹੈ ਗੱਲ ਤੇ ਜਾਂ ਮਤਲਬ ਵੀ ਕੋਈ ਨਿੱਜੀ ਦੁਸ਼ਮਣੀ ਹੈ?
ਨਹੀਂ ਨਹੀਂ, ਇਹ ਲੁੱਟ ਅਹ ਲੁੱਟ ਖੋਹ ਦੀ ਨੀਤ ਨਾਲ ਹੀ ਉਹਨਾਂ ਨੂੰ ਉਹਨਾਂ ਨੇ ਮਾਰਿਆ, ਗੋਲੀ ਮਾਰੀ।
ਇਹ ਕਿੰਨੇ ਜਾਣੇ ਸੀ ਮੁਲਾਜ਼ਮ ਜਿਹੜੇ ਉਹ,
ਦੋ ਜਣੇ ਸੀ ਮੋਟਰਸਾਈਕਲ ਤੇ ਜੀ।
ਤੇ ਦੂਸਰੇ ਦੇ ਵੀ ਕੋਈ ਗੋਲੀ ਲੱਗੀ ਜਾਂ ਨਹੀਂ?
ਨਹੀਂ, ਦੂਸਰੇ ਦੇ ਨਹੀਂ ਲੱਗੀ ਜੀ। ਉਹਦਾ ਉਹ ਦੂਸਰਾ ਜਿਹੜਾ ਸੀ, ਉਹਦੀ ਸਟੇਟਮੈਂਟ ਲਿਖ ਕੇ ਤੇ ਮੁਕੱਦਮਾ ਦਰਜ ਕੀਤਾ ਜੀ।
ਇਹ ਕਿੱਥੋਂ ਦੇ ਸੀ?
ਇਹ ਇੱਕ ਤਾਂ ਹਿਮਾਚਲ ਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਜੀ, ਤਾਂ ਜਿਹਦੀ ਮੌਤ ਹੋਈ ਆ ਜੀ ਉਹ ਅਹ, ਉੱਤਰਾਖੰਡ ਦਾ ਰਹਿਣ ਵਾਲਾ ਸੀਗਾ
ਹਾਂਜੀ ਸਰ, ਉਸ ਦਾ ਨਾਂ ਕੀ ਸੀ ਜਿਹਦੇ ਡੈਥ ਹੋਈ?
ਜੀ। ਜਿਹਦੀ ਮੌਤ ਹੋਈ ਆ ਜੀ, ਉਹਦਾ ਨਾਮ ਰਾਮਜੀਵਨ ਸ਼ੁ- ਸ਼ੁਕਲਾ ਸਨ of ਮੂਲ ਚੰਦਰਾ, ਇਹ ਅਹ, ਲਖੀਮਪੁਰ ਖੀਰੀ ਦਾ ਰਹਿਣ ਵਾਲਾ ਸੀਗਾ।
ਠੀਕ ਹੈ। ਇਹ ਸਰ ਕਿਸੇ ਕੰਮ ਵਾਸਤੇ ਆਏ ਸੀ?
ਨਹੀਂ, ਇਹ ਰਾਣਾ ਸ਼ੂਗਰ ਮਿੱਲ ਦੇ ਵਿੱਚ ਸਰਵਿਸ ਕਰਦੇ ਸੀਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਧਰਮ ਸਿੰਘ।
ਕਿੱਥੋਂ ਰਹਿਣ ਵਾਲੇ?
ਮੋ- ਮੋਮਨ ਵਾਲਾ।
ਤੇ ਕੀ ਤੁਹਾਡੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਮੁੰਡੇ ਦਾ ਮੋਟਰਸਾਈਕਲ ਖੋਹ ਲਿਆ ਸੀ।
ਕਿੱਥੋਂ ਜੀ?
ਸੋਲਾਂ ਦਾ ਕੋ।
ਕਿੱਥੋਂ ਆ ਰਹੇ ਸੀਗੇ ਉਹ?
ਉਹ ਕਿਤੇ ਗਿਆ ਪਤਾ ਨੀ ਕਿੱਧਰ ਨੂੰ।
ਅੱਛਾ।
ਤੇ ਖੋਹ ਕੇ ਲੈ ਗਏ।
ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਪਤਾ ਨੀ ਕਿੰਨੇ ਵਜੇ, ਮੈਂ ਰਾਤੀ ਨਹੀਂ ਰਹਿ ਗਿਆ ਇੱਥੋਂ।
ਅੱਛਾ ਜੀ।
ਹੂੰ।
ਤੇ ਕੀ ਮੰਗ ਕਰਦੇ ਹੋ?
ਹਾਂਜੀ, ਇਹੋ ਹੀ ਮੋਟਰਸਾਈਕਲ ਦੀ ਮੰਗ ਕਰਦੇ ਆ ਕਿ ਵੀ ਉਹ ਉਹਦੀ ਬਾਂਹ ਵੱਢੀ ਅੱਗੇ ਹੀ। ਮੈਨੂੰ ਆਪ ਆਖਣ ਡਿਆ ਰਾਤੀ ਉਹ ਵੀ ਸੋਚੇ ਸੋਚੇ ਚੱਲ ਜਾ ਕਰ।
ਹਾਂ।
ਹੂੰ। ਮੇਰੇ ਆਪ ਵਿੱਚ ਬੋਝੇ ਫੋਲਿਆ ਨੁੱਕਰ ਤੇ ਉਹਨਾਂ ਨੇ। ਬਾਬਾ ਜੀ ਆਖਣਾ ਨੀ ਆਖਣ ਆਂਦੇ ਪੈਸੇ ਦੇ ਕੇ ਦਾਤਰ ਮਾਰਨੇ। ਹੂੰ। ਤੇ ਪੁਲਿਸ ਵਾਲਾ ਚਾਹੀਦੀ ਓਦਾਂ ਤਕਾਲਾਂ ਵਿੱਚ। ਹਾਂਜੀ।
ਰਹਿਣ ਵਾਲੇ?
ਗੁਰਮੀਤ ਸਿੰਘ, ਪਿੰਡ ਬੋਲੇਵਾਲ ਆ ਡੇਰਾ ਸਾਡਾ ਕਰਨਾ ਦਾ।
ਕੀ ਕਹਿਣਾ ਚਾਹੁੰਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ?
ਸਾਡਾ ਡੇਰਾ ਜੀ ਆ ਭੱਠੇ ਤੋਂ ਜਿਹੜੀ ਮਹਿਮਦ ਵਾਲੀ ਸੜਕ ਵਾ ਬੋਲੇਵਾਲ ਨੂੰ ਜਾਂਦੀ, ਉੱਥੇ ਅਸੀਂ ਰਹਿੰਦੇ ਆ। ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ, ਕਦੇ ਕਿਸੇ ਦੇ ਪੈਸੇ ਖੋਹ ਲੈਂਦੇ ਆ, ਕਿਸੇ ਦੇ ਕੋਹ ਕਰ ਲੈਂਦੇ, ਕਦੇ ਕੋਹ ਕਰ ਲੈਂਦੇ ਆ। ਅਸੀਂ ਇਹੋ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਪੁਲਿਸ ਦੀ ਗਸ਼ਤ ਵਧਾਓ, ਗਸ਼ਤ ਵਧਾਓ ਤੇ ਬੰਦੇ ਸੁਰੱਖਿਅਤ ਰਹਿਣ। ਅਸੀਂ ਇੱਥੇ ਲਾਗੇ ਛਾਗੇ ਰਹਿੰਦੇ ਆ, ਰੋਜ਼ ਹੀ ਵੇਖਦੇ ਆ, ਕਦੇ ਕਿਸੇ ਨੂੰ ਕੁੱਟਮਾਰ ਕਰਦੇ ਆ, ਕਿਸੇ ਨੂੰ ਕੁਛ ਕਰਦੇ, ਕਿਸੇ ਨੂੰ ਕੁਛ ਕਰਦੇ ਆ। ਸਾਡਾ ਇਹੋ ਫਰਮਾਇਸ਼ ਵਾ ਕਿ ਵੱਧ ਤੋਂ ਵੱਧ ਮਹਾਰਾਜ ਜੀ, ਸਰਕਾਰ ਜਾਂ ਪ੍ਰਸ਼ਾਸਨ ਆ। ਵੇਖੋ ਸਾਡੇ ਘਰ ਦੇ ਸਾਹਮਣੇ ਸਭ ਕੱਲ ਕੋਈ ਸਰਵੇਅਰ ਹੀ ਮੋਟਰ ਮਿਲ ਦਾ, ਉਹਨੂੰ ਮਾਰ ਗਏ, ਇੱਕ ਨੂੰ ਲੁੱਟ ਲੱਟ ਕੇ ਲੈ ਚਲ ਗਏ ਤੇ ਬਹੁਤ ਜ਼ਿਆਦਾ ਮਾੜੀ ਵਾਰਦਾਤ ਹੋਣ ਡਈ। ਅਸੀਂ ਤੇ ਡਰਦੇ ਘਰੋਂ ਬਾਹਰ, ਅਸੀਂ ਤੇ ਜਦੋਂ ਦਬਕਾ ਦਬਕਾ ਮਾਰੀ ਮਾਰਦੇ ਆ, ਉਦੋਂ ਨੂੰ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਅਗਲੇ।
ਕਿ ਇੱਧਰ ਪੁਲਿਸ ਦੀ ਗਸ਼ਤ ਵਗੈਰਾ ਕੋਈ ਨਹੀਂ ਹੁੰਦੀ?
ਗਸ਼ਤ ਹੁੰਦੀ ਜੀ, ਕੋਈ ਕੋਈ ਕਿਸੇ ਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ ਉਦੋਂ ਗਸ਼ਤ ਹੁੰਦੀ, ਕੋਈ ਗਸ਼ਤ ਨਹੀਂ ਇੱਥੇ, ਲੈਣਾ ਦੇਣਾ ਕੱਖ ਨਹੀਂ ਗਾ। ਬਹੁਤ ਜ਼ਿਆਦੀ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ, ਸਮੈਕੀ ਸਮੈਕ ਪੀਂਦੇ ਆ ਇੱਥੇ, ਕੋਈ ਇਹਦੇ ਭੋਮਾ ਵਾ, ਉੱਥੋਂ ਲਿਆ ਕੇ ਸਮੈਕ ਪੀ ਜਾਂਦੇ ਆ ਤੇ ਨਾ ਤਾਂ ਕਿਸੇ ਦੀ ਗੱਲ ਸੁਣਦੇ ਨਾ ਹੋਰ।
ਕੀ ਨਾਮ ਆਪਣਾ?
ਮੇਰਾ ਨਾਮ ਗੁਰਨਾਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਹਿਮਦਪੁਰ ਦੇ ਰਹਿਣ ਵਾਲੇ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਭੱਠੇ ਤੋਂ ਜਿਹੜੀ ਮੇਨ ਤੋਂ ਸੜਕ ਜਾਂਦੀ ਨਾ ਬੋਲੇਵਾਲ ਨੂੰ, ਇਹਦੇ ਉੱਤੇ ਰੋਜ਼ ਇੱਕ ਵਾਰਦਾਤ ਹੁੰਦੀ ਆ। ਕਦੀ ਪੈਸੇ ਖੋਹ ਲੈਂਦੇ, ਕਦੀ ਮੋਟਰਸਾਈਕਲ ਖੋਹ ਲੈਂਦੇ ਆ, ਬੰਦਿਆਂ ਨੂੰ ਮਾਰਦੇ ਆ, ਕੁੱਟਦੇ ਆ, ਨਾਲੇ ਸੱਟਾਂ ਲਾਉਂਦੇ ਆ। ਤੇ ਇਹਦਾ ਪੁਲਿਸ ਤੋਂ ਕਦੀ ਪੁਲਿਸ ਦਾ ਕਦੀ ਫੜੀ ਨਹੀਂ ਨਾ ਇਹ ਰੋਡ ਨੂੰ। ਉਹ ਬਹੁਤ ਮਾੜਾ ਹਾਲ ਆ। ਪੰਜ ਵਜੇ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ, ਪੰਜ ਵਜੇ ਤੋਂ ਬਾਅਦ ਨਹੀਂ ਨਿਕਲ ਸਕਦਾ। ਤੇ ਆਹ ਰਾਤ ਦੀ ਵਾਰਦਾਤ ਹੋਈ ਆ ਜੀ, ਦੋ ਬੰਦੇ, ਇੱਕ ਬੰਦਾ ਕਤਲ ਕਰਤਾ ਵਾ, ਮਾਰਤਾ, ਇੱਕ ਨੂੰ ਸੱਟਾਂ ਲੱਗੀਆਂ ਵਾ। ਹਾਂਜੀ, ਪਤਾ ਇਹ ਹਿਮਾਚਲ ਦੇ ਕੋਈ ਦੱਸਦੇ ਆ ਜੀ, ਇੱਥੇ ਜਿੰਨਾ ਉੱਥੇ ਜਾਣਕਾਰ ਬੰਦੇ ਹੈਗੇ ਸੀ।
ਕੌਣ ਸੀ ਜਿਹਨਾਂ ਦਾ ਕਤਲ ਹੋਇਆ, ਕੌਣ ਸੀ?
ਹਾਂਜੀ, ਹਿਮਾਚਲ।
ਤੇ ਕੀ ਕੰਮ ਕੀ ਕਰਦੇ?
ਇਸ ਮਿਲ ਕੇ ਲੱਗਾ ਸੀ ਬੰਦਾ, ਦੱਸਦੇ ਸਰਵੇਅਰ ਸੀ।
ਕਿਹੜੇ ਮੁਲਕ?
ਬੁੱਟਰ ਮਿਲ ਚ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਹੁਤ
ਤੇ ਇਹ ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਸਾਢੇ ਪੰਜ ਹੋਣੀ।
ਸਾਢੇ ਕੁ ਪੰਜ, ਸਾਢੇ ਪੰਜ ਵਜੇ ਦੀ ਵਾਰਦਾਤ ਆ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਵੀ ਇਹਦਾ ਕੋਈ ਸੁਧਾਰ ਹੋਣਾ ਚਾਹੀਦਾ ਪੁਲਿਸ ਨੂੰ, ਜਿਹੜਾ ਬਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ। ਇੱਥੇ ਤੇ ਦਿਨੇ ਚੋਰ ਘੁੰਮਦੇ ਆ ਜੀ, ਪੰਜ ਵਜੇ ਤੋਂ ਬਾਅਦ ਚੋਰ ਘੁੰਮਦੇ ਆ ਰੋਡ ਤੇ, ਤਿੰਨ ਤਿੰਨ ਚਾਰ ਚਾਰ ਜਣੇ, ਤਿੰਨ ਤਿੰਨ ਮੋਟਰਸਾਈਕਲ ਹੁੰਦੇ, ਦੋ ਦੋ ਤਿੰਨ ਤਿੰਨ, ਬਸ ਏਦਾਂ ਗੇੜੇ ਲਾਉਂਦੇ ਆ। ਕੋਈ।